ਗੱਲ ਤਾਂ ਸੁਣ ਲੈ ਪਹਿਲਾਂ। ਮੈਂ ਨਾ
ਨਾ ਤੈਨੂੰ ਸ਼ਰਮ ਨਹੀਂ ਆਈ? ਅਫੜਾ ਨਹੀਂ ਆ ਗਈ ਇੱਥੇ 5-5 ਰੁਪਏ ਵਾਲੇ ਧਾਗੇ ਲੈ ਕੇ। ਨਾ ਤੁਹਾਨੂੰ ਜਦੋਂ ਮੈਂ ਕਿਹਾ ਸੀਗਾ ਵੀ ਨਹੀਂ ਰੱਖੜੀ ਬੰਨਣੀ, ਨਹੀਂ ਰੱਖੜੀ ਬੰਨਣੀ, ਤੂੰ ਸੁਣਦੀਆਂ ਕਿਉਂ ਨਹੀਂ? ਤਾਂ ਮਾੜੇ ਕਰਮ ਵਾਲੀਆਂ ਨੇ, ਤੂੰ ਕਿਉਂ ਨਹੀਂ ਸੁਣਦਾ? ਜਿੱਦੇ ਉਹ ਆਪਣੇ ਘਰੇ ਆ ਜਾਂਦੀਆਂ ਨੇ, ਕਲੇਸ਼ ਪੈ ਜਾਂਦਾ ਆਪਣੇ ਘਰੇ। ਮੇਰੀ ਗੱਲ ਸੁਣ, ਉਹ ਮੇਰੇ ਘਰ ਵਾਲਾ ਹੈ, ਠੀਕ ਹੈ? ਐਵੇਂ ਉਹਦੇ ਰੱਖੜੀ ਰੁੱਖੜੀ ਬੰਨਣ ਨਾਲ ਤੁਹਾਡੇ ਤੇ ਮੈਂ ਕਿਵੇਂ ਇਤਵਾਰ ਕਰ ਲਾਂ? ਖਬਰ ਹੈ ਕੋਈ ਟੂਣਾ ਟਾਮਣ ਕਰਾ ਕੇ ਲੈ ਕੇ ਆਊਂ।
ਯਾਰ
ਲੈ ਭੈਣੇ, ਆਪਾਂ ਲੇਟ ਵੀ ਹੋਈ ਜਾਂਦੇ, ਕੰਮ ਤੇ ਵੀ ਜਾਣਾ ਗਾ।
ਮੈਂ ਤਾਂ ਸਾਹ ਚੜ ਗਿਆ ਘਰ ਦਾ ਕੰਮ ਕਰਕੇ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਬਾਬਾ ਜੀ, ਅੱਜ ਰੱਖੜੀਆਂ ਨੇਗੀਆਂ, ਤੁਸੀਂ ਮੈਨੂੰ ਇੱਕ ਭਾਈ ਤਾਂ ਦੇ ਦਿੰਦੇ। ਮਾਂ ਬਾਪ ਤਾਂ ਤੁਸੀਂ ਮੇਰੇ ਖੋਹ ਹੀ ਲਏ ਸੀਗੇ, ਇੱਕ ਭਰਾ ਤਾਂ ਮੇਰੇ ਕੋਲੇ ਹੁੰਦਾ ਜਿਹਦੇ ਨਾਲ ਮੈਂ ਆਪਦਾ ਦੁੱਖ ਸੁੱਖ ਸਾਂਝਾ ਕਰ ਸਕਦੀ। ਤੁਸੀਂ ਤਾਂ ਸਾਨੂੰ ਜਮੇ ਹੀ ਇਕੱਲੇ ਕਰਤਾ।
ਹੈ ਕਮਲੀ, ਤੂੰ ਆ ਕੀ ਗੱਲਾਂ ਕਰੀ ਜਾਨੀ ਆ? ਤੂੰ ਮੇਰੇ ਰੱਖੜੀ ਬੰਨ੍ਹਦੀ ਤੇ ਮੈਂ ਤੇਰੇ ਬੰਨ੍ਹ ਦੂੰ, ਆਪਾਂ ਇੱਕ ਦੂਜੇ ਦੇ ਭਰਾ ਹੀ ਆ।
ਨਾ ਭੈਣੇ, ਐਂ ਤਾਂ ਆਪਣੇ ਭਾਈ ਹੈਗਾ ਗਾ, ਆਪਾਂ ਵੀਰੇ ਦੇ ਰੱਖੜੀ ਬੰਨ੍ਹ ਕੇ ਆਵਾਂਗੇ।
ਤੂੰ ਕਿਉਂ ਐਵੇਂ ਦੀਆਂ ਗੱਲਾਂ ਕਰਦੀ ਐ? ਤੈਨੂੰ ਪਤਾ ਹੈ ਨਾ ਉਹਨਾਂ ਨੇ ਪਿਛਲੇ ਸਾਲ ਆਪਣੇ ਨਾਲ ਕੀ ਸਲੂਕ ਕੀਤਾ ਸੀ? ਭਾਬੀ ਆਪਾਂ ਨੂੰ ਜਲੀਲ ਕਰਦੀ ਐ, ਤੂੰ ਫਿਰ ਵੀ ਉਹਨਾਂ ਦੇ ਬਾਰੇ ਸੋਚੀ ਜਾਨੀ ਐ।
ਕੋਈ ਨਹੀਂ ਭੈਣੇ, ਭਾਬੀ ਤਾਂ ਬੋਲਦੀ ਰਹਿੰਦੀ ਆ, ਊਂ ਕਿਹੜਾ ਆਪਾਂ ਨੂੰ ਬੋਲਦੀ ਨਹੀਂ। ਫਿਰ ਕੀ ਹੁੰਦਾ ਜੇ ਆਪਾਂ ਦੋ ਗਾਲਾਂ ਭਾਬੀ ਦੀਆਂ ਹੋਰ ਸੁਣ ਲਾਂਗੇ।
ਖੁਸ਼ੀ, ਤੂੰ ਚੰਗੀ ਐ, ਤੇਰਾ ਦਿਲ ਚੰਗਾ ਹੈ, ਤਾਂ ਕਰਕੇ ਤੈਨੂੰ ਸਮਝ ਨਹੀਂ ਆਉਂਦੀ ਕਿਸੇ ਗੱਲ ਦੀ। ਤੈਨੂੰ ਪਤਾ ਹੈ, ਉਹ ਆਪਾਂ ਨੂੰ ਹਰ ਇੱਕ ਗੱਲ ਗੱਲ ਤੇ ਤਾਨੇ ਮਾਰਦੀ ਐ ਕਿਸੇ ਨਾ ਕਿਸੇ ਗੱਲ ਦੇ, ਤੇ ਤੂੰ ਫੇਰ ਉਹਨਾਂ ਦੀ ਹੋ ਜਾਨੀ ਐ।
ਕੋਈ ਨਾ ਭੈਣੇ, ਫਿਰ ਕੀ ਹੁੰਦਾ ਗਾ, ਭਾਬੀਆਂ ਤਾਂ ਮਾਵਾਂ ਵਰਗੀਆਂ ਹੁੰਦੀਆਂ ਨੇ। ਨਾਲੇ ਆਪਣੇ ਵੀਰੇ ਨੂੰ ਵੀ ਤਾਂ ਉਮੀਦ ਹੋਊਗੀ ਵੀ ਮੇਰੀਆਂ ਭੈਣਾਂ ਮੇਰੇ ਰੱਖੜੀ ਬੰਨ੍ਹਣ ਆਉਣਗੀਆਂ। ਕੋਈ ਗੱਲ ਨਹੀਂ।
ਕਿਉਂ ਯਾਰ, ਤੈਨੂੰ ਪਤਾ ਉਹ ਕਿੰਨੀ ਬੇਇੱਜ਼ਤੀ ਕਰਦੀ ਆ? ਤੂੰ ਬਾਰ-ਬਾਰ ਆਪਦੀ ਬੇਇੱਜ਼ਤੀ ਕਰਾ ਲੈਂਦੀ ਆ, ਪਰ ਮੈਨੂੰ ਨਹੀਂ ਵਧੀਆ ਲੱਗਦਾ ਆਪਦੀ ਬੇਇੱਜ਼ਤੀ ਬਾਰ-ਬਾਰ ਕਰਾਉਣਾ।
ਚੱਲ ਕੋਈ ਨਹੀਂ, ਆ ਜਾ ਆਪਾਂ ਕੰਮ ਤੇ ਚੱਲਦੇ ਹਾਂ।
ਤੂੰ ਤਾਂ ਕਮਲੀ ਐ, ਚੱਲ।
ਹੁਣ ਇੱਥੇ ਹੀ ਟਾਈਮ ਪਾਸ ਕਰੀ ਜਾਏਂਗਾ? ਗਈ ਨਹੀਂ ਅੱਜ ਤੂੰ?
ਓਏ ਅੱਜ ਰੱਖੜੀ ਹੈ ਨਾ, ਮੈਂ ਤਾਂ ਐਂ ਦੇਖਦਾ ਸੀ ਮਹਾ ਉਹ ਖੁਸ਼ੀ ਹੋਰੀਆਂ ਨਾ ਆ ਜਾਣ ਕਿਤੇ, ਫਿਰ ਵਿਚਾਰੀਆਂ ਦਾ ਐਵੇਂ ਮਨ ਜਿਹਾ ਖਰਾਬ ਹੋਊਗਾ ਜੇ ਮੈਂ ਨਾ ਮਿਲਿਆ।
ਕਰਤੀ ਪੱਟੀ ਮੇਸ ਆ। ਹੁਣ ਉਹਦੇ ਭਾਈ ਨਾਲ ਗੱਲ ਕਰਕੇ ਆਈ ਸੀ, ਉਹ ਮੈਨੂੰ ਐ ਪੁੱਛਦਾ ਸੀ ਵੀ ਭੈਣੇ ਕਦੋਂ ਕਹੋਗੇ? ਨਾ ਤੂੰ ਭੁੱਲ ਗਿਆ ਪਿਛਲੀ ਵਾਰ ਵਾਲੀ?
ਉਹ ਮੈਂ ਵੀ ਤੈਨੂੰ ਇਹੀ ਕਹਿਣਾ, ਤੂੰ ਕਾਹ ਤੋਂ ਜਵਾਖੜੀਆਂ ਨੂੰ ਬੋਲਦੀ ਰਹਿਨੀ ਆ? ਕੀ ਲੈਂਦੀਆਂ ਨੇ ਆਪਣਾ ਉਹ?
ਵੇ ਤੇਰੇ ਲਈ ਜਵਾਕੜੀਆਂ ਹੋਣਗੀਆਂ, ਤੈਨੂੰ ਸ਼ਰਮ ਨਹੀਂ ਆਉਂਦੀ? ਮਾਂ ਉਹ ਆਪਣੀਆਂ ਖਾ ਗਈ ਹੈ, ਪਿਓ ਉਹ ਖਾ ਗਈ। ਵੀ ਉਹ ਤਾਂ ਮਾੜੇ ਕਰਮ ਵਾਲੀਆਂ ਨੇ, ਤੂੰ ਕਿਉਂ ਨਹੀਂ ਸੁਣਦਾ? ਜਿੱਦੇ ਉਹ ਆਪਣੇ ਘਰੇ ਆ ਜਾਂਦੀਆਂ ਨੇ, ਕਲੇਸ਼ ਪੈ ਜਾਂਦਾ ਆਪਣੇ ਘਰੇ। ਉਹਨਾਂ ਦੇ ਤੇਰੇ ਪੈਰ ਹੀ ਮਾੜੇ ਨੇ।
ਉਹ ਕਿਉਂ ਪੁੱਠਾ ਸਿੱਧਾ ਬੋਲਦੀ ਆ? ਉਹ ਜਵਾਖੜੀਆਂ ਦੇ ਇਹਦੇ ਚ ਭਲਾ ਕੀ ਕਸੂਰ ਆ, ਦੱਸ ਮੈਨੂੰ?
ਹੋਰ ਕਿਹਦਾ ਕਸੂਰ ਹੈ?
ਉਹ ਤਾਂ ਹੁਣ ਪ੍ਰਮਾਤਮਾ ਨੇ।
ਮੇਰੀ ਗੱਲ ਸੁਣ ਲੈ, ਇੱਥੇ ਸਾਰੀਆਂ ਆਸ ਗੁਆਂਢ ਦੀਆਂ ਵੀ ਕਹਿੰਦੀਆਂ ਨੇ, ਉਹਨਾਂ ਨੂੰ ਤਾਂ ਕੋਈ ਨਹੀਂ ਘਰੇ ਵੜਨ ਦਿੰਦਾ। ਮੇਰੀ ਗੱਲ ਸੁਣ, ਜੇ ਉਹਨਾਂ ਦੇ ਭਾਗ ਇੰਨੀ ਚੰਗੇ ਹੁੰਦੇ, ਉਹਦੇ ਮਾਪੇ ਨਾ ਹੁੰਦੇ ਹੈ?
ਮੇਰੀ ਗੱਲ ਸੁਣ ਲੈ, ਬੇਸ਼ੱਕ ਉਹ ਤੇਰੀਆਂ ਭੈਣਾਂ ਨੇ, ਚਾਚੇ ਦੀ ਕੁੜੀਆਂ, ਚੱਲ ਭੈਣ ਹੀ ਲਾ ਲੈ, ਪਰ ਮੈਂ ਤੈਨੂੰ ਗੱਲ ਕਹਿਤਾ, ਰੱਖੜੀ ਰੁੱਖੜੀ ਨਹੀਂ ਬਣਾਉਣੀ ਬਸ।
ਉਹ ਯਾਰ ਲੈ ਕਮਾਲ ਕਰੀ ਜਾਂਦੀ ਆ ਤੂੰ। ਪਤਾ ਕੀ ਆ ਪਾਲੀ,
ਮੈਂ ਫਿਰ ਬੈਗ ਭਰ ਕੇ ਉਹਦੇ ਪਿੰਡ ਵਗ ਜੂ ਜੇ ਤੂੰ ਉਹ ਤੋਂ ਰੱਖੜੀ ਬਣਵਾਈ, ਨਾ ਛੋਟੀ ਤੋਂ ਨਾ ਵੱਡੀ ਤੋਂ।
ਮੇਰੀ ਗੱਲ ਸੁਣ ਪਾਲੀ, ਉਹ ਯਾਰ ਜਵਾਕ ਨੇ, ਉਹਨਾਂ ਦਾ ਦਿਲ ਰਹਿ ਜਾਊਗਾ, ਕੀ ਹੁੰਦਾ?
ਮੈਂ ਤੇਰੀ ਕੋਈ ਗੱਲ ਸੁਣਨੀ ਓ ਨਹੀਂ। ਅੱਛਾ, ਉਹਨਾਂ ਦਾ ਦਿਲ ਰੱਖੀ ਜਾ, ਮੇਰੇ ਦਿਲ ਦੀ ਕੋਈ ਗੱਲ ਨਹੀਂ।
ਤੈਨੂੰ ਕਿਹੜਾ ਮੈਂ ਰੋਕਦਾ, ਤੂੰ ਵੀ ਜਾ ਆਈ, ਤੈਨੂੰ ਮੈਂ ਆਖਿਆ ਤਾਂ ਹੈਗਾ ਆਪਾਂ ਕੱਲ ਨੂੰ ਚੱਲ ਪਾਂਗੇ।
ਆਹਾਂ, ਤੈਨੂੰ ਹੁਣ ਐ ਹੈ ਨਾ ਵੀ ਇਹ ਉੱਥੇ ਵਗ ਜੇ, ਮੈਂ ਮਗਰੋਂ ਰੱਖੜੀ ਬਣਾ ਲਊ। ਮੇਰੀ ਗੱਲ ਸੁਣ ਲੈ, ਤੂੰ ਨਾਲ ਹੀ ਜਾਏਗਾ ਰੱਖੜੀ ਬਣਾਉਣ ਮੇਰੇ।
ਉਹ ਬਾਗ ਚੱਲੂ ਨਾਲ ਮੈਂ, ਆਪਾਂ ਸਵੇਰੇ ਬਾਗ ਚੱਲਾਂਗੇ, ਛੁੱਟੀ ਲੈ ਤਾਂ ਰੱਖੀ ਆ ਮੈਂ।
ਅੱਛਾ, ਹੁਣ ਤੇਰਾ ਹਜੇ ਦਿਲ ਭਰਿਆ ਨਹੀਂ ਪਿਛਲੇ ਸਾਲ, ਇਸ ਵਾਰ ਮੇਰੇ ਤੋਂ ਦੁਬਾਰਾ ਬੇਇੱਜ਼ਤੀ ਕਰਵਾਏਗਾ ਉਹਨਾਂ ਦੀ।
ਉਹ ਯਾਰ ਆਹੀ ਤਾਂ ਤੈਨੂੰ ਸਮਝਾਉਣਾ।
ਚੁੱਪ ਕਰਕੇ ਨਾ ਉਹਦੇ ਕੰਮ ਤੇ ਵਗ ਜਾ, ਮੈਨੂੰ ਸਮਝਾਉਣ ਦੀ ਲੋੜ ਨਹੀਂ। ਸਮਝਾਊਗਾ ਇਹ ਵੱਡਾ ਬਾਪੂ। ਜਦੋਂ ਕਰਤਾ ਨਾ ਉਹਨਾਂ ਨੇ ਕੁਛ, ਫੇਰ ਪਤਾ ਲੱਗੂ ਵੱਡੀਆਂ ਭੈਣਾਂ ਦਾ ਹੇਜਲਾ। ਤੂੰ ਜਾਨਾ ਬਣਾਉਣੀਆਂ ਨੇ ਰੱਖੜੀ, ਲੈ 100-100 ਰੁਪਈਆ ਦੇਣਾ ਪਊਗਾ, ਐ ਨਹੀਂ ਪਤਾ ਤੇ ਸੂਟ ਨੂੰ ਮੂੰਹ ਅੱਡ ਲੈਣ। ਇੱਥੋਂ ਉੱਥੋਂ ਨਹੀਂ ਕੁਛ ਹੁੰਦਾ। ਨਾਲੇ ਮੇਰੀ ਗੱਲ ਸੁਣ ਕਮਲਿਆ, ਇਹਦਾ ਅਕਲ ਵੀ ਨਹੀਂ ਹੈਗੀ। ਜੇ ਹੁਣ ਉਹ ਘਰੇ ਆਉਣ ਜਾਣ ਲੱਗ ਗਈਆਂ, ਫਿਰ ਕੱਲ੍ਹ ਉਹਨਾਂ ਦਾ ਵਿਆਹ ਵੀ ਤਾਂ ਕਰਨਾ ਪਊਗਾ, ਠੀਕ ਹੈ? ਫਿਰ ਇਹਦੋਂ ਸੰਧਾਰੇ ਦੇ ਲੋ, ਆਹ ਕਰ ਲੋ, ਉਹ ਕਰ ਲੋ, ਸਾਰੀ ਉਮਰ ਗਲ ਪੈਣਗੀਆਂ। ਪਤਾ ਨਹੀਂ ਇਹ ਕੁਛ ਹੁੰਦਾ। ਕੋਈ ਗੱਲ ਨਹੀਂ, ਆਪੇ ਟੱਪ ਟੱਪ ਕੇ ਬਹਿ ਜਾਓ, ਦਿਮਾਗ ਖਰਾਬ ਕਰਤਾ। ਮੈਂ ਕਰਦੀ ਹਾਂ ਆਪਦੇ ਭਰਾ ਲਈ ਨਾ ਐਤਕੀ ਚਾਂਦੀ ਦੀ ਰੱਖੜੀ ਬਣਾ ਕੇ ਲੈ ਕੇ ਜਾਊਂਗੀ, ਸੋਹਣੀ ਜੀ। ਹੂੰ।
ਸੱਚ ਭੈਣੇ, ਅੱਜ ਨਾ ਤੂੰ ਐਂ ਕਰੀ, ਮਾਲਕਾਂ ਤੋਂ ਪੈਸੇ ਫੜ ਲਈ ਚੰਗਾ ਜਾ ਕੇ।
ਮਹੀਨਾ ਪੂਰਾ ਨਹੀਂ ਹੋਇਆ, ਉਹਨਾਂ ਨੇ ਮੈਨੂੰ ਪੈਸੇ ਨਹੀਂ ਦੇਣੇ।
ਕੋਈ ਨਹੀਂ, ਦੇ ਦੇਣਗੇ, ਅੱਜ ਰੱਖੜੀਆਂ ਨੇ। ਤੂੰ ਐਂ ਕਹਿ ਦੀ ਕਿ ਮੈਂ ਵੀਰੇ ਦੇ ਰੱਖੜੀ ਬੰਨਣੀ ਆ, ਨਾਲੇ ਆਪਾਂ ਵੀਰੇ ਹੋਰਾਂ ਵਾਸਤੇ ਸੋਹਣੀਆਂ ਜਿਹੀਆਂ ਰੱਖੜੀਆਂ ਲੈ ਜਾਂਗੇ ਤੇ ਨਾਲੇ ਆਪਾਂ ਮਠਿਆਈ ਲੈ ਜਾਂਗੇ।
ਤੂੰ ਬਾਰ-ਬਾਰ ਕਿਉਂ ਰੱਖੜੀਆਂ ਦੀ ਗੱਲ ਕਰਦੀ ਐ ਖੁਸ਼ੀ? ਮੈਂ ਆਪਦੇ ਪੈਸੇ ਖਰਾਬ ਨਹੀਂ ਕਰ ਸਕਦੀ ਉਹਨਾਂ ਨੂੰ ਮਿਠਾਈਆਂ ਖਵਾ ਖਵਾ ਕੇ, ਠੀਕ ਹੈ ਨਾ? ਤੂੰ ਕਹਿੰਦੀ ਆ ਰੱਖੜੀਆਂ ਲੈ ਜਾ, ਉਹਨਾਂ ਨੇ ਨਾਲੇ ਆਪਣੇ ਤੋਂ ਰੱਖੜੀਆਂ ਬਣਾਉਣੀਆਂ ਨਹੀਂ ਹੈਗੀਆਂ, ਮੈਂ ਆਪਦੀ ਫੀਸ ਭਰਨੀ ਹੈ।
ਚੱਲ ਕੋਈ ਨਹੀਂ, ਫੀਸ ਭਰ ਦਾਂਗੇ। ਚੱਲ ਕੋਈ ਨਹੀਂ, ਤੂੰ ਫੀਸ ਭਰ ਦੀ, ਮੈਂ ਰੱਖੜੀਆਂ ਆਪੇ ਲੈ ਆਉਂਗੀ, ਨਾਲੇ ਮੈਂ ਮਠਿਆਈ ਲੈ ਆਉਂਗੀ। ਤੇਰੀ ਤੇ ਮੇਰੀ ਰੱਖੜੀ ਮੈਂ ਆਪੇ ਲੈ ਕੇ ਆਉਂਗੀ। ਚੰਗਾ।
ਮੈਂ ਤੈਨੂੰ ਵੀ ਇਹੀ ਗੱਲ ਕਹਿੰਦੀ ਆ ਖੁਸ਼ੀ ਕਿ ਤੂੰ ਕਿਉਂ ਆਪਦੇ ਪੈਸੇ ਬਰਬਾਦ ਕਰਦੀ ਐ।
ਕੋਈ ਨਾ ਭੈਣੇ, ਤੂੰ ਤਾਂ ਬਾਹਲੀ ਸੋਚ ਕਰਦੀ ਹੈਗੀ, ਕਿਧਰੇ ਨਹੀਂ ਪੈਸੇ ਖਰਾਬ ਹੁੰਦੇ ਆਪਣੇ। ਚੱਲ ਕੋਈ ਨਹੀਂ, ਮੈਂ ਆਪੇ ਲੈ ਆਉਂਗੀ, ਆ ਜਾ। ਭੈਣੇ ਗੱਲ ਸੁਣੀ, ਮੈਂ ਕਹਿੰਦੀ ਸੀਗੀ ਮੈਂ ਵੀਰੇ ਨੂੰ ਕਹਿਣ ਆਵਾਂ ਵੀ ਸ਼ਾਮ ਨੂੰ ਅਸੀਂ ਰੱਖੜੀ ਬੰਨਣ ਆਵਾਂਗੇ, ਕਿਤੇ ਵੀਰਾ ਵਿਚਾਰਾ ਉਡੀਕੀ ਜਾਂਦਾ ਹੋਵੇ।
ਤੂੰ ਕਿਉਂ ਬੇਇੱਜ਼ਤੀ ਕਰਾਉਣ ਚੱਲੀ ਐ?
ਤੂੰ ਨਹੀਂ ਜਾਣਾ?
ਮੈਂ ਨਹੀਂ ਜਾਂਦੀ।
ਚੱਲ ਤੂੰ ਇੱਥੇ ਹੀ ਖੜ੍ਹ, ਫਿਰ ਮੈਂ ਜਾ ਕੇ ਆਉਣੀ ਆ। ਭਾਬੀ।
ਵੀਰਾ ਕਿੱਥੇ ਆ?
ਆ ਗਈ ਮਹਾਰਾਣੀ ਸਵੇਰੇ ਸਵੇਰੇ। ਮੈਨੂੰ ਤਾਂ ਐ ਸੀਗਾ ਨਾ ਵੀ ਚਲ ਦਿਲ ਵਧੀਆ ਲੰਘ ਜੂਗਾ ਮੇਰਾ। ਹਾਂ ਦੱਸ, ਕੀ ਕਰਾਉਣਾ ਵੀਰੇ ਤੋਂ?
ਉਹ ਅੱਜ ਰੱਖੜੀਆਂ ਨੇ ਨਾ, ਵੀਰੇ ਦੇ ਮੈਂ ਰੱਖੜੀ ਬੰਨਣ ਆਈ ਸੀ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਅੱਜ ਰੱਖੜੀਆਂ ਨੇ। ਤੇਰੇ ਯਾਦ ਹੈ ਵੀ ਰੱਖੜੀਆਂ ਨੇ ਅੱਜ?
ਹਾਂ ਭਾਬੀ। ਕਿੱਥੇ ਆ ਵੀਰਾ?
ਲਿਆ, ਕਿਹੜੀ ਸੋਨੇ ਚਾਂਦੀ ਦੀ ਰੱਖੜੀ ਲੈ ਕੇ ਆਈ ਆ ਉਹਦੇ ਬੰਨਣ ਵਾਸਤੇ?
ਭਾਬੀ, ਮੈਨੂੰ ਨਾ ਪੈਸੇ ਸ਼ਾਮ ਨੂੰ ਮਿਲਣਗੇ, ਮੈਂ ਵੀਰੇ ਨੂੰ ਆਹੀ ਕਹਿਣ ਆਈ ਸੀਗੀ, ਮੈਂ ਸ਼ਾਮ ਨੂੰ ਰੱਖੜੀ ਬੰਨਣ ਆਉਂਗੀ ਵੀਰੇ ਦੇ।
ਲੈ, ਤੂੰ ਰੱਖੜੀ ਬੰਨਣ ਆਏਂਗੀ? ਤੇਰੀ ਰੱਖੜੀ ਤੋਂ ਬਿਨਾਂ ਤੇਰੇ ਵੀਰੇ ਦੀ ਉਮਰ ਹੀ ਨਹੀਂ ਲੰਬੀ ਹੋਣੀ ਜਿਵੇਂ। ਨਾ ਮੇਰੀ ਗੱਲ ਸੁਣ, ਤੈਨੂੰ ਮੈਂ ਪਿਛਲੀ ਵਾਰ ਕੀ ਕਹਿ ਕੇ ਤੋਰਿਆ ਸੀਗਾ? ਹੈ ਸੋਨੂੰ ਦੋਨਾਂ ਨੂੰ ਇੱਕੋ ਖੜੀ ਹੈ, ਤੂੰ ਵੀ ਉਰੇ ਆ ਜਾ। ਨਾ ਤੁਹਾਨੂੰ ਸ਼ੰਗ ਸ਼ਰਮ ਹੈ ਨਹੀਂ ਜਮਾ ਮਾੜੀ ਮੋਟੀ? ਹੈ ਤੁਹਾਡੀ ਮਾਂ ਨੇ ਤੁਹਾਨੂੰ ਮਾੜਾ ਮੋਟਾ ਤਾਂ ਕੁਛ ਸਿਖਾਇਆ ਹੋਣਾ। ਮੰਨਿਆ ਕਿ ਉਹ ਪਹਿਲਾਂ ਹੀ ਤੁਰ ਗਈ ਸੀ, ਮਾੜੀ ਮੋਟੀ ਤਾਂ ਅਕਲ ਹੋਣੀ ਹੈ। ਜਦੋਂ ਇੱਕ ਵਾਰ ਆਪਾਂ ਬੇਇੱਜ਼ਤੀ ਕਰਕੇ ਘਰੋਂ ਕੱਢ ਦਿੰਨੇ ਹੁੰਨੇ ਆ, ਫਿਰ ਦੁਬਾਰੇ ਦੁਬਾਰੇ ਉੱਥੇ ਕੀ ਕਰਨ ਆਉਣੀ ਹੋ? ਹੈ
ਭਾਬੀ, ਤੂੰ ਐਂ ਕਿਉਂ ਬੋਲਦੀ ਐ? ਤੈਨੂੰ ਪਤਾ ਹੈ ਕਿ ਸਾਡਾ ਵੀਰ ਨਹੀਂ ਹੈਗਾ। ਇੱਕ ਆਹ ਵੀਰ ਦਿੱਤਾ ਰੱਬ ਨੇ ਤੇ ਤੂੰ ਉਹ ਵੀ ਸਾਡੇ ਤੋਂ ਖੋਈ ਜਾਨੀ ਐ।
ਅੱਛਾ, ਹੁਣ ਤੁਹਾਨੂੰ ਤੁਸੀਂ ਇਹ ਸੋਚਦੇ ਹੋ ਵੀ ਦੋਨੇ ਜਣੇ ਤੁਹਾਡਾ ਬੋਝ ਅਸੀਂ ਚੱਕੀਏ। ਕਿਉਂ ਚੱਕੀਏ? ਹੈ ਜੇ ਰੱਬ ਨੂੰ ਤੁਹਾਡੀ ਇੰਨੀ ਫਿਕਰ ਹੁੰਦੀ, ਤੇਰੀ ਮਾਂ ਨੂੰ ਇੱਕ ਮੁੱਤ ਦੇ ਦਿੰਦੀ। ਹੈ ਤੇਰੀ ਜਗ੍ਹਾ ਹੋ ਜਾਂਦਾ ਤੇ ਤੇਰੀ ਜਗ੍ਹਾ ਹੋ ਜਾਂਦਾ। ਮੇਰੀ ਗੱਲ ਸੁਣ, ਉਹ ਮੇਰੇ ਘਰ ਵਾਲਾ ਹੈ, ਠੀਕ ਹੈ? ਐਵੇਂ ਉਹਦੇ ਰੱਖੜੀ ਰੁੱਖੜੀ ਬੰਨਣ ਨਾਲ ਤੁਹਾਡੇ ਤੇ ਮੈਂ ਕਿਵੇਂ ਇਤਵਾਰ ਕਰ ਲਾਂ? ਖਬਰ ਹੈ ਕੋਈ ਟੂਣਾ ਟਾਮਣ ਕਰਾ ਕੇ ਲੈ ਕੇ ਆਊਂ? ਹੈ ਤੁਹਾਡਾ ਕੀ ਪਤਾ ਹੈ?
ਭਾਬੀ।
ਖੁਸ਼ੀ, ਮੇਰੀ ਕੋਲ ਗੱਲ ਸੁਣ ਲੈ, ਠੀਕ ਹੈ? ਇਹ ਨਾ ਕਿਤੇ ਸਮਝੀ ਮੈਂ ਤੈਨੂੰ ਧੱਕੇ ਮਾਰ ਕੇ ਕੱਢਾਂ ਇੱਥੋਂ। ਅੱਜ ਤੋਂ ਬਾਅਦ ਆ ਰੱਖੜੀ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈਗੀ। ਸਾਡਾ ਤੁਹਾਡੇ ਦੋਨਾਂ ਨਾਲ ਕੋਈ ਰਿਸ਼ਤਾ ਨਹੀਂ ਹੈਗਾ। ਤੁਹਾਨੂੰ ਕਿਉਂ ਨਹੀਂ ਸਮਝ ਆਉਂਦਾ?
ਭਾਬੀ, ਤੂੰ ਮੈਥੋਂ ਪੈਰੀ ਹੱਥ ਲਵਾ ਲਾ ਦੇਖੀ।
ਤੂੰ ਐਂ ਕਿਉਂ ਕਰਦੀ ਐ? ਮੈਂ ਤੇਰਾ ਵੀਰ ਹੈਗਾ।
ਹਾਂ, ਮੈਨੂੰ ਲੱਗਦਾ ਤੂੰ ਮਾੜੀ ਮੋਟੀ ਸਮਝਦਾਰ ਹੈ, ਇਹਨੂੰ ਲੈ ਕੇ ਜਾ ਨਾ।
ਭਾਬੀ, ਨਾਲੇ ਅਸੀਂ ਕੋਈ ਟੂਣਾ ਟੱਪਾ ਨਹੀਂ ਕਰਦੀਆਂ ਕਿਸੇ ਤੇ।
ਮੈਨੂੰ ਪਤਾ ਹੈ। ਆ ਸਿਖਰ ਦੁਪਹਿਰੇ ਕੀ ਕਰਦੀਆਂ ਫਿਰਦੀਆਂ ਗਲੀ 'ਚ ਤੁਸੀਂ? ਹੈਂ ਕਰਕੇ ਟਿੱਕੇ ਨਹੀਂ ਬੈਠਿਆ ਜਾਂਦਾ? ਜੇ ਤੁਹਾਨੂੰ ਵੀਰੇ ਦੀ ਇੰਨੀ ਓ ਫਿਕਰ ਹੈ, ਘਰੇ ਬਹਿ ਜਾਇਆ ਕਰੋ। ਕਦੇ ਇੱਧਰ ਲੰਘ ਗਈਆਂ, ਕਦੇ ਇੱਧਰ ਲੰਘ ਗਈਆਂ, ਕੀ ਕਰਦੀਆਂ ਫਿਰਦੀਆਂ ਹੁੰਦੀਆਂ?
ਭਾਬੀ, ਜੇ ਅਸੀਂ ਘਰੇ ਬਹਿ ਗਈਆਂ ਤਾਂ ਅਸੀਂ ਖਾਵਾਂਗੀਆਂ ਕੀ?
ਹਾਂ, ਇਹ ਵੀ ਗੱਲ ਸਿਆਣੀ ਹੈ। ਤੁਹਾਡਾ ਠੇਕਾ ਹੁਣ ਨਾ ਤੁਸੀਂ ਤੇ ਵਗ ਜਾਓ। ਰਹੀ ਗੱਲ ਰੱਖੜੀ ਦੀ, ਉਹ ਤਾਂ ਹੁਣ ਐਤਕੀ ਤਾਂ ਬੰਨੀ ਜਾਣੀ ਹੋਣੀ। ਉਹ ਤਾਂ ਚੰਡੀਗੜ੍ਹ ਗਿਆ ਹੋਇਆ 3-4 ਦਿਨਾਂ ਵਾਸਤੇ, ਆਉਂਦਾ ਨਹੀਂ ਹੈਗਾ। ਅੰਦਰ ਵਗ ਜਾ, ਜਾ ਕੇ ਦੇਖ ਲੈ। ਨਾ ਨਾਲੇ ਮੇਰੀ ਗੱਲ ਸੁਣ ਓਏ, ਆਹ ਜਿੱਦੇ ਉਹਦੇ ਤੂੰ ਆਈ ਸੀਗੀ ਇੱਥੇ ਭਾਂਡੇ ਜੇ ਮੋੜਨ, ਮੇਰੀ ਨਾ ਸਿਉਣੇ ਦੀ ਛਾਂਪ ਚੋਰੀ ਹੋ ਗਈ, ਕਿਤੇ ਤੂੰ ਤਾਂ ਨਹੀਂ ਲੈ ਗਈ ਸੀਗੀ?
ਭਾਬੀ, ਤੈਨੂੰ ਅਸੀਂ ਚੋਰ ਲੱਗਦੀਆਂ?
ਨਾ ਨਾ ਭਾਬੀ।
ਲੈ, ਲੱਗਣ ਵਾਲੀ ਕੀ ਗੱਲ ਹੁੰਦੀ ਹੈ? ਚੋਰ ਦੇ ਕਿਹੜਾ ਮੂੰਹ ਤੇ ਲਿਖਿਆ ਹੁੰਦਾ ਵੀ ਇਹ ਚੋਰ ਹੈ? ਹੋ ਸਕਦੀ ਹੂੰ, ਇਹ 'ਚ ਕੀ ਗੱਲ ਹੈ?
ਨਾ ਭਾਬੀ, ਕਿਰਨਾ ਨਹੀਂ ਹੈਗੀ ਇਹ ਜੀ, ਇਹ ਤਾਂ ਬਾਹਲੀ ਸਿਆਣੀ ਹੈਗੀ।
ਹਾਂ, ਉਹੀ ਗੱਲ, ਟੋਬੇ ਦਾ ਗਵਾਹ ਡੱਡੂ। ਹੁਣ ਤੁਸੀਂ ਇੱਥੇ ਜਾਓਗੀਆਂ ਕਿ ਬੇਇੱਜ਼ਤੀ ਕਰਾ ਕੇ ਹੈਂ?
ਅਸੀਂ ਜਾਣੀਆਂ ਨਹੀਂ ਆਉਂਦੀਆਂ ਅਸੀਂ। ਚੱਲ ਤੇਰੇ ਮੂੰਹ ਤਾਂ ਅਸੀਂ ਲੱਗਣਾ ਵੀ ਨਹੀਂ ਚਾਹੁੰਦੀਆਂ।
ਬਾਲੀਆਂ ਸਿਆਣੀਆਂ ਰਹੋਗੀਆਂ। ਮੈਂ ਕਹਿਣੀ ਕਦੋਂ ਮੇਰੇ ਮੂੰਹ ਲੱਗੋ, ਦਫਾ ਹੋਵੋ ਇੱਥੋਂ।
ਚੱਲ ਕੋਈ ਨਾ ਭਾਬੀ।
ਆ ਜਾਂਦੀਆਂ ਨੇ ਮੂੰਹ ਚੱਕ ਕੇ। ਇਹਨਾਂ ਨੂੰ ਆਇਆ ਵੀ 100 200 ਬਣ ਜੂਗਾ ਸਾਨੂੰ। ਮੰਨਣੀ ਇਹਨਾਂ ਨੇ ਰੱਖੜੀ। ਰੱਖੜੀ ਕੀ ਆ, ਉਹੀ ਲਿਆਉਣਗੇ ਖੰਮਣੀ ਜਿਹੇ ਵਾਲੇ ਧਾਗੇ। ਚੱਲ ਆ ਤਾਂ ਵਧੀਆ, ਮੇਰਾ ਦਿਮਾਗ ਕੰਮ ਕਰ ਗਿਆ। ਨਾਲੇ ਮਗਰੋਂ ਆਈਆਂ, ਜੇ ਉਹਦੇ ਹੁੰਦੇ ਆ ਜਾਂਦੇ ਫਿਰ ਕਿਹੜਾ ਖਬਰਾਂ ਰੱਖੜੀ ਬਣਾਈ ਲੈਂਦਾ ਉਹ। ਹੁਣ ਮੈਂ ਕਹਿਤਾ ਵੀ ਚੰਡੀਗੜ੍ਹ ਗਿਆ ਹੋਇਆ, ਆਪੀ ਨਹੀਂ ਆਉਣਗੀਆਂ। ਹਾਏ ਹਾਏ।
ਕਿਰਨਾ, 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 ਕੀ ਹੋ ਗਿਆ?
ਕੀ ਹੋ ਗਿਆ? ਇੰਨਾ ਕੁਛ ਤਾਂ ਹੋ ਗਿਆ, ਹਜੇ ਕੁਛ ਵੀ ਨਹੀਂ ਹੋਇਆ।
ਫਿਰ ਕੀ ਹੋਇਆ, ਭਾਬੀ ਆ, ਮਾਵਾਂ ਵਰਗੀ ਆਪਣੀ, ਫਿਰ ਕੀ ਹੋ ਗਿਆ ਜੇ ਬੋਲ ਪਈ ਤਾਂ?
ਬਸ ਖੁਸ਼ੀ, ਜੇ ਭਾਬੀ ਮਾਵਾਂ ਵਰਗੀ ਹੁੰਦੀ ਨਾ ਤਾਂ ਉਹ ਮੈਨੂੰ ਅੱਜ ਚੋਰ ਨਾ ਕਹਿੰਦੀ।
ਚੱਲ ਕੋਈ ਨਹੀਂ, ਤੈਨੂੰ ਪਤਾ ਤਾਂ ਹੈਗਾ ਉਹਦਾ, ਉਹ ਕੁਛ ਵੀ ਬੋਲ ਜਾਂਦੀ ਆ। ਮੈਂ ਨਹੀਂ ਗੁੱਸਾ ਕਰਦੀ, ਤੂੰ ਕਿਉਂ ਗੁੱਸਾ ਕਰਦੀ ਆ?
ਮੇਰੀ ਮਾਂ ਨੇ ਅੱਜ ਤੱਕ ਮੈਨੂੰ ਐਡਾ ਪਾਲ ਕੇ ਤਾਂ ਨਹੀਂ ਕੀਤਾ ਕਿ ਮੈਂ ਇਹਨਾਂ ਤੋਂ ਚੋਰ ਕਹਾਵਾਂ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ? ਆਪਾਂ ਵੀਰੇ ਦੇ ਮੂੰਹ ਨੂੰ ਜਾਣਾਗਾ, ਆਪਾਂ ਉਹਦੇ ਮੂੰਹ ਨੂੰ ਜਾਣਾਗਾ।
ਕੀ ਵੀਰੇ ਦੇ ਮੂੰਹ ਨੂੰ ਜਾਣਾ? ਤੂੰ ਹਮੇਸ਼ਾ ਆਪਦੀ ਬੇਇੱਜ਼ਤੀ ਕਰਾਉਣੀ ਐ ਤੇ ਤੂੰ ਅੱਜ ਫਿਰ ਮੇਰੀ ਵੀ ਕਰਾਉਣੀ ਐ ਨਾਲ ਨਾਲ। ਤੇ ਅੱਜ ਤਾਂ ਦੇਖ ਲਾ ਤੂੰ ਉਹਨੂੰ ਕੀ ਕੀ ਬੋਲ ਗਈ ਮੈਨੂੰ।
ਫਿਰ ਕੀ ਹੋ ਗਿਆ, ਚੁੱਪ ਕਰ, ਚਲ ਆ ਚੱਲੀਏ ਆਪਾਂ। ਉਹੀ ਤੂੰ ਤਾਂ ਹਰੇਕ ਗੱਲ ਦੇ ਉੱਤੇ ਲਾ ਜਾਂਦੀ।
ਤੂੰ ਇੰਨੀ ਭੋਲੀ ਕਿਉਂ ਬਣਦੀ ਐ?
ਲੈ, ਜਿਹੇ ਜਿਹਾ ਆਪਣੇ ਮਾਂ-ਬਾਪ ਬੋਲ ਪਏ, ਉਹੋ ਜਿਹਾ ਆਪਾਂ ਨੂੰ ਉਹ ਬੋਲ ਪਈ।
ਨਹੀਂ ਬੋਲਦੇ ਮਾਂ ਬਾਪ ਐਵੇਂ।
ਕੀ ਯਾਰ, ਪਤਾ ਨਹੀਂ ਇਹਨੂੰ ਕਦੋਂ ਸਮਝ ਆਊਗੀ ਵੀ ਵਿਚਾਰੀਆਂ ਜਵਾਕੜੀਆਂ ਜੇ ਬੰਨ ਜਾਂਦੀਆਂ ਰੱਖੜੀ ਕੀ ਹੁੰਦਾ ਸੀਗਾ, ਕਲੇਸ਼ ਪਾ ਕੇ ਧਰ ਲੈਂਦੀ ਆ। ਪਹਿਲਾਂ ਦੀ ਪਹਿਲਾਂ ਉਹਨਾਂ ਨਾਲ ਲੜ ਪਈ ਤਾਂ ਸਮਝ ਚੋਂ ਬਾਹਰ ਕਰ ਰੱਖੀ ਇਹਨੇ ਗੱਲ। ਜੇ ਇਹਨੂੰ ਕੁਝ ਕਹਿਣਾ ਤਾਂ ਮੇਰਾ ਘਰ ਖਰਾਬ ਹੁੰਦਾ ਗਾ। ਐਵੇਂ ਉਹ ਜਵਾਕੜੀਆਂ ਦਾ ਦਿਲ ਟੁੱਟ ਜੂ। ਹੁਣ ਐ ਨਹੀਂ ਪਤਾ ਘਰੇ ਆ ਗਈਆਂ ਹੁਣ, ਪਤਾ ਨਹੀਂ ਕਦੋਂ ਸਮਝੂਗੀ ਗੱਲ ਯਾਰ।
ਓ ਵੀਰੇ, ਤੈਨੂੰ ਕਹਿ ਤਾਂ ਮੈਂ ਆਉਂਗੀ, ਬਸ ਆ ਆਉਣ ਵਾਲੇ ਨੇ, ਘੰਟਾ ਕੀ ਰਹਿ ਗਿਆ ਬਸ ਇਹਨਾਂ ਦਾ, ਜਿਵੇਂ ਆ ਗਏ ਨਾ। ਚਲ ਠੀਕ ਹੈ ਵੀਰੇ, ਇੱਕ ਮਿੰਟ ਫਿਰ ਕਰਦੀ ਹਾਂ।
ਕੀ ਕਰਦੀ ਆ ਪਾਲੀ? ਫੋਨ ਤੇ ਗੱਲ ਕਰੀ ਜਾਂਦੀ ਸੀ?
ਕਾਹਨੂੰ ਪੜੀਏ ਆ, ਮੇਰੇ ਵੀਰੇ ਨੂੰ ਤਾਂ ਨੱਚ ਵੀ ਲੱਗੀ ਪਈ ਐ ਵੀ ਕਿਹੜੇ ਵੇਲੇ ਉਹੀ ਗੱਲ ਕਰਦੀ ਸੀਗੀ।
ਗਈ ਨੀ ਤੂੰ? ਅੱਛਾ ਅੱਛਾ
ਹਾਂ, ਉੱਥੇ ਹੀ ਜਾਣਾ ਰੱਖੜੀ ਬੰਨਣ, ਕਹਿੰਦੇ ਕੱਲ੍ਹ ਨੂੰ ਤਾਂ ਪੈਂਚਕਾਂ ਚੜ ਜਾਣੀਆਂ ਨੇ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਅੱਜ ਹੀ ਬੰਨੇ ਹੋਣੀ ਆ, ਪਿਛਲੇ ਪੈਰ ਕਿੱਡੀ ਕੁ ਦੂਰ ਆ, ਆਹ ਤਾਂ ਬਾਟ ਖੜੀ ਹੈਗੀ, ਦੋਨੇ ਜੀ ਜਾ ਕੇ ਬੰਨਿਆ ਆਵਾਂਗੇ ਮਿੰਟ 'ਚ।
ਅੱਛਾ। ਹਾਂ, ਸਹੀ ਗੱਲ ਹੈ। ਮੈਂ ਤਾਂ ਕਿਤੇ ਬਾਗੀ, ਮੈਂ ਵੀ ਜਾਣਾ ਸੀਗਾ।
ਹੋਰ ਤੂੰ ਨਹੀਂ ਗਈ? ਹਾਂ,
ਫਿਰ ਆਈ ਮੈਨੂੰ ਕਹੀ ਜਾਂਦੇ ਆ, ਮੈਂ ਕਿਹਾ ਮੇਰੀ ਉਹ ਭਾਬੀ ਗਈ ਹੋਈ ਆ, ਉਹ ਕਹਿੰਦੀ ਆ ਜਾਣ ਤੂੰ ਪਿਛਲੇ ਪੈਰ ਆ ਜੀ। ਹਾਂ, ਹੁਣ ਮੈਂ ਪਿਛਲੇ ਪੈਰ ਜੀ ਜਾਊਂ।
ਅੱਛਾ, ਇੱਕ ਤਾਂ ਫਿਰ ਐਂ ਦੇਖਣਾ ਪੈਂਦਾ ਨਾ ਗਾਹਾਂ ਉਹਨਾਂ ਨੇ ਵੀ ਜਾਣਾ ਹੁੰਦਾ।
ਹੋਰ ਹੋਰ
ਮੇਰੀ ਮਾਂ ਤਾਂ ਕਹਿੰਦੀ 2-3 ਦਿਨ ਲਾ ਕੇ ਜਾਈਂ, ਇੰਨੇ ਟਾਈਮ ਬਾਅਦ ਜਾਣੀ ਆ। ਜੇ ਸੱਸ ਹੋਵੇ ਉਹੀ ਗੱਲ, ਉਹਦੇ ਸਿਰ ਤੇ ਛੱਡ ਕੇ ਵਗ ਜਾ, ਕਿਹਦੇ ਸਿਰ ਤੇ ਛੱਡ ਕੇ ਜਾਵਾਂ ਭੈਣੇ?
ਹੋਰ ਉਹੀ ਤਾਂ ਹੈ।
ਦੁਖੀ ਹੋਏ ਪਏ ਆ। ਹੋਰ ਇੱਕ ਆਹ ਲਾਈਟ ਵਾਲਿਆਂ ਨੇ ਤਪਾ ਰੱਖਿਆ, ਨਹੀਂ ਇੱਕ
ਪੁੱਛਣਾ ਲਾਈਟ ਤਾਂ ਆਈਆਂ, ਵੱਡੇ ਵੱਡੇ ਕੱਟ ਲੱਗਦੇ ਆ ਭੈਣੇ ਹੁਣ ਤਾਂ।
ਹੋਰ ਇੱਕ ਤੜਕੀ ਤੜਕੀ ਉਹ ਆ ਗਈਆਂ ਦੋਨੇ ਹੰਸਾ ਦੀ ਜੋੜੀ ਬਾਹਰ ਚ, ਮੇਰੇ ਤਾਂ ਉਹਨਾਂ ਨੇ ਬਲੱਡ ਵਧਾਤਾ।
ਹਾਂ ਜੀ ਸੱਚ, ਮੈਂ ਤੈਨੂੰ ਆਈ ਕਹਿੰਦੀ ਸੀ ਪਾਲੀ, ਤੁਸੀਂ ਕਾਹਨੂੰ ਆ ਮਗਰ ਲਾ ਲੀਆਂ ਉਹ ਤੁਸੀਂ?
ਹਾਂ। ਨੀ ਭੈਣੇ, ਮਗਰ ਕਾਹਨੂੰ ਲਾਈਆਂ ਨੇ? ਆਹ ਹੈ, ਜਦੋਂ ਕਿਤੇ ਬਾਹਰ ਖੇੜੇ ਜਾਂਦਾ ਹੈਗਾ, ਕਿਤੇ ਮਾੜਾ ਮੋਟਾ ਬੁਲਾ ਲੈਂਦਾ ਹੋਊ। ਤੜਕੇ ਆ ਕੇ ਕਹਿੰਦੀ ਅੱਜ ਭਾਬੀ ਰੱਖੜੀ ਹੈ। ਮੈਂ ਕਿਹਾ ਹਾਂ, ਮੈਨੂੰ ਵੀ ਪਤਾ। ਕਹਿੰਦੀ ਵੀਰੇ ਦੀ ਰੱਖੜੀ ਬੰਨਣੀ ਹੈ। ਮੈਂ ਕਿਹਾ ਕੁਛ ਹੋਰ? ਮੈਂ ਤਾਂ ਬਲਾਈ ਜਲੀਲ ਕਰਕੇ ਤੋਰੀ ਹੈ, ਬਸ਼ਰਮ ਫੇਰ ਆ ਜਾਂਦੀ ਹੈ।
ਕੱਲੀ ਰੱਖੜੀ ਨਾਲ ਨਹੀਂ ਸਰਦਾ ਫਿਰ ਪਾਲੀ, ਸਾਰਾ ਕੁਛ ਹੀ ਕਰਨਾ ਪਊ ਗਾਹਾਂ। ਫਿਰ ਜਵਾਕਾਂ ਦੇ ਵਿਆਹ ਚੱਲ ਪੈਂਦੇ ਆ, ਨਾਨਕ ਸੱਕਾਂ, ਫਿਰ ਸੱਸਾਂ ਸਹੁਰਿਆਂ ਦੇ ਸੌ ਕੁਛ ਚੱਲ ਪੈਂਦਾ। ਕਿੱਥੋਂ ਪਹਿਲਾਂ ਬਥੇਰਾ ਕੁਛ ਕਰਿਆ ਚਾਚੇ ਨਾਲ ਇਹਨਾਂ ਤੇਰੇ ਨਾਲ।
ਨੀ ਭੈਣੇ, ਮੈਨੂੰ ਤਾਂ ਦੱਸ ਦਿੰਨੀ ਆ, ਆ ਮੇਰੇ ਵਾਲੇ ਬੁੱਝ ਦੇ ਦਿਮਾਗ 'ਚ ਪਾਇਆ ਕਰ, ਉਹੀ ਲੱਗਿਆ ਪਿਆ, ਪਤਾ ਨਹੀਂ ਬਸ ਰੱਖੜੀ ਬਣਾਉਣੀ ਹੈ ਵੀ ਜਿਵੇਂ ਰੱਖੜੀ ਨਾ ਹੋ ਗਈ ਕਿ ਰਾਈ ਦਾ ਪਹਾੜ ਹੋ ਗਿਆ, ਉਹੀ ਬਣਾ ਰੱਖਿਆ, ਰੱਖੜੀ ਰੱਖੜੀ ਲਾ ਰੱਖਿਆ। ਮੇਰੀਆਂ ਭੈਣਾਂ ਪਤਾ ਨਹੀਂ ਕੀ ਇਹਨਾਂ ਦਾ ਬਾਹਲੀ ਤੇ ਉਹ ਆਉਂਦਾ ਉਹਨਾਂ ਦਾ, ਸਮਝਦਾ ਹੀ ਨਹੀਂ ਹੈਗਾ।
ਹੋਰ
ਨਾਲੇ ਭੈਣੇ ਉਹੀ ਗੱਲ, ਕਿਹੜਾ 10-12 ਕਿੱਲੇ ਵਾਹਣ ਦੇ ਨੇ ਵੀ ਉਹ ਵੇਚ ਕੇ ਲਾ ਦਾਂਗੇ ਉਹਨਾਂ ਤੇ, ਸਾਡਾ ਤਾਂ ਆਪਦਾ ਗੁਜ਼ਾਰਾ ਮਸਾਂ ਹੁੰਦਾ ਗਾ।
ਉਹੀ ਤਾਂ ਕਹਿਣੀ, ਹੋਰ ਮਸਾਂ ਹੁੰਦਾ ਭੈਣੇ, ਉਹੀ ਤਾਂ ਕਹਿਣੀ ਆ ਤੈਨੂੰ।
ਹੋਰ ਕੀ ਆ। ਭੈਣੇ ਸਮਝਦਾ ਨਹੀਂ ਇਹਦਾ, ਬਸ ਉਹੀ ਗੱਲ ਕਮਲੇ ਵਾਲੀ ਗੱਲ। ਮੇਰੀਆਂ ਤਾਂ ਭੈਣਾਂ, ਛੋਟੀ ਭੈਣ ਆ ਮੇਰੀ, ਵੱਡੀ ਭੈਣ ਆ। ਆਹ ਜੇ ਦੂਜੀ ਦਾ ਮਾੜੀ ਮੋਟੀ ਚਲਾਂ ਜੀ, ਉਹ ਤਾਂ ਘੱਟ ਵੱਧ ਆਉਂਦੀ ਹੈ।
ਹੂੰ।
ਆ ਖੁਸ਼ੀ ਤਾਂ ਨਾ ਆਉਂਦੀ ਵੀ ਐਂ ਝਾਕੀ ਜਾਊ, ਜਾਂਦੀ ਵੀ ਐਂ ਝਾਕੀ ਜਾਊ ਵੀ ਦੱਸ ਕੀ ਇੱਥੇ ਤੇਰਾ ਰੱਖਿਆ ਹੋਇਆ ਕੁਛ।
ਹੈ ਨਹੀਂ ਭੈਣੇ, ਇਹ ਤਾਂ ਮੈਂ ਪਹਿਲਾਂ ਦੇਖਿਆ ਨਹੀਂ ਆ, ਤੈਨੂੰ ਤਾਂ ਇਹਨਾਂ ਬਾਰੇ ਪਤਾ ਨਹੀਂ ਹੈਗਾ। ਮੈਂ ਤਾਂ ਪਹਿਲਾਂ ਦੇਖਿਆ, ਇੰਨਾ ਵਧੀਆ ਇਹਨਾਂ ਦਾ ਕੋਈ ਹੈ ਨਹੀਂ ਵਰਤ ਵਰਤੇਵਾ।
ਹਾਂ। ਭੈਣੇ ਉਹੀ ਗੱਲ ਹੈ ਤਾਂ ਉਹੀ ਗੱਲ, ਆਪਦੇ ਹੀ ਖੂਨ।
ਹੋਰ ਭਾਵੇਂ ਆਪ ਦਾ ਕੋਈ ਬਣਦਾ ਨਹੀਂ ਨਾ ਅੱਜ ਕੱਲ, ਅੱਜ ਕੱਲ ਤਾਂ ਸੱਤ ਬਗਾਨਾ ਵਧੀਆ ਹੈਗਾ।
ਕਾਹਨੂੰ ਬਣਦੇ, ਕਾਹਨੂੰ ਬਣਦੇ? ਉਹੀ ਗੱਲ, ਜੇ ਚਾਚਾ ਆਪਦਾ ਬਣਿਆ ਹੁੰਦਾ ਤਾਂ ਗੱਲਾਂ ਕਾਹਦੀਆਂ? ਉਹੀ ਗੱਲ, ਭਰਨੀਆਂ ਪੈ ਗਈਆਂ ਨਾ, ਫਿਰ ਰਹਿ ਗਿਆ ਸਾਰਾ ਕੁਛ ਇੱਥੇ ਹੀ।
ਹੋਰ ਉਹੀ ਤਾਂ ਹੈ।
ਦੇਖ ਮੈਂ ਸੁਣਦੀ ਹੁੰਦੀ ਸੀਗੀ, ਕਹਿੰਦੇ ਜ਼ਮੀਨ ਜਮੂਨ ਪਿੱਛੇ ਬਲਾਈ ਕੁਛ ਹੋਇਆ ਸੀਗਾ। ਸਾਨੂੰ ਤਾਂ ਮਾੜੀ ਮੋਟੀ ਮਾੜੀ ਜ਼ਮੀਨ ਦਿੱਤੀ ਸੀਗੀ ਇਹਨਾਂ ਨੇ।
ਹਾਂ ਹੋਰ ਹੁਣ ਹੋਰ ਪਹਿਲਾਂ ਬਥੇਰਾ ਕੁਛ ਕਰਿਆ ਚਾਚੇ ਨੇ ਵੀ ਤੁਹਾਡੇ ਨਾਲ।
ਫਿਰ ਉਹੀ ਤਾਂ ਗੱਲ ਹੈ ਭੈਣੇ, ਕਹਿੰਦੇ ਹੁੰਦੇ ਮੂਹਰੇ ਆ ਜਾਂਦੀਆਂ ਨੇ ਕਰੀਆਂ।
ਹੂੰ।
ਹੋਰ ਚਾਹ ਧਰ ਕੇ ਆਉਣੀ ਮੈਂ ਥੋੜੀ।
ਨਾ ਬਸ ਚਾਹ ਤਾਂ ਭੈਣੇ ਪਾਲੀ, ਹੁਣ ਮੈਂ ਚੱਲਦੀ ਐ।
ਕਿਉਂ?
ਹੋਰ ਮੈਂ ਫਿਰ ਜਾਊਂਗੀ ਪਿਛਲੇ ਪੈਰ, ਕੰਮ ਜਾਂ ਥੋੜਾ ਰਹਿੰਦਾ ਨਿਬੇੜ ਕੇ ਰੱਖੜੀ ਬੰਨਣਾ।
ਫਿਰ ਆਪਾਂ ਦੋਨੇ ਪੱਗ ਚੱਲਾਂਗੇ ਚਾਰ ਵਾਲੀ ਬੱਸ ਤੇ।
ਫਿਰ ਦੇਖ ਲਾਂਗੇ, ਫਿਰ ਹੋ ਜੀ ਤਿਆਰ।
ਆਹੋ ਚੱਲ ਫਿਰ ਮੈਂ ਪਹਿਲਾਂ ਇਹਨਾਂ ਨੂੰ ਪੁੱਛ ਲਾਂ, ਜੇ ਤੇ ਮੈਨੂੰ ਲੈ ਗਿਆ ਤਾਂ ਠੀਕ ਹੈ, ਨਹੀਂ ਬੱਸ ਤੇ ਵਗ ਚੱਲਾਂਗੇ ਆਪਾਂ।
ਹਾਂ ਠੀਕ ਹੈ। ਹਾਂ ਚੰਗਾ ਠੀਕ ਹੈ ਫਿਰ, ਚੰਗਾ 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 ਚੰਗਾ।
ਚੰਗਾ ਚੱਲ ਫਿਰ, ਸੋਹਣਾ ਜਿਹਾ ਸੂਟ ਪਾ ਲਈ। ਮੈਂ ਤਾਂ ਚਲਾ ਨਵਾਂ ਹੀ ਸਮਾਇਆ, ਮੈਂ ਤਾਂ ਇਹੀ ਪਾ ਜੂ, ਨਾਲੇ ਤਾਂ ਗਰਮੀ ਨਹੀਂ ਆਉਂਦੀ ਇਹਦੇ 'ਚ। ਨਹੀਂ ਦੇਖ ਲੂੰਗੀ। ਚੱਲ ਹੁਣ ਇਹ ਆ ਜੇ, ਫੋਨ ਕਰਕੇ ਦੇਖਾਂ ਕਿੱਥੇ ਰਹਿ ਗਿਆ, ਕਿਤੇ ਉਹਨਾਂ ਦੇ ਘਰੇ ਤਾਂ ਨਹੀਂ ਵਗ ਗਿਆ। ਐਂ ਕਿਵੇਂ ਵਗ ਜੂਗਾ ਜੇ ਜਾਂਦਾ ਮੈਨੂੰ ਦਿਖਦਾ। ਹੈਲੋ, ਲੈ ਕੰਪਨੀ ਵਾਲੀ ਬੋਲੀ ਜਾਂਦੀ ਹੈ ਤਾਂ। ਚੱਲ ਮੈਂ ਇਹ ਕਰਦੀ ਹਾਂ, ਇਹਨੇ ਨਾ ਸਮਾਨ ਸਮੂਨ ਤਿਆਰ ਕਰ ਲੈਂਦੀ ਹਾਂ। ਆਹੋ, ਹਾਏ ਹਾਏ।
ਖੁਸ਼ੀ, ਆ ਵੇਖੀ ਕਿੰਨੀ ਸੋਹਣੀ ਐ।
ਹਾਂ ਭੈਣੇ, ਸੋਹਣੀ ਤਾਂ ਹੈਗੀ ਆ ਇਹ, ਪਰ ਆਪਣੇ ਕੋਲੇ ਨਾ ਇੰਨੇ ਪੈਸੇ ਨਹੀਂ ਹੈਗੇ ਗੇ।
ਤੇ ਨਾਲੇ ਇਹਦੇ ਤੇ ਤਾਂ ਵੀਰਾ ਲਿਖਿਆ, ਆਪਾਂ ਕਿਹੜਾ ਵੀਰੇ ਦੇ ਰੱਖੜੀ ਬੰਨਣੀ ਹੈਗੀ।
ਹਾਂ, ਆਪਾਂ ਤਾਂ ਇੱਕ ਦੂਜੇ ਦੇ ਹੀ ਬਸ ਬੰਨਣੀ ਆ।
ਹਾਂ, ਤੇ ਮੈਂ ਲੈ ਵੀ ਲੈਂਦੀ, ਪਰ ਮਾਲਕ ਨੇ ਨਾ ਮੈਨੂੰ ਅੱਜ ਸਿਰਫ 50 ਰੁਪਏ ਹੀ ਦਿੱਤੇ ਹੈਗੇ, ਤੇ ਉਹਦੇ 'ਚ ਤਾਂ ਸਿਰਫ ਆਪਾਂ ਲੱਡੂ ਹੀ ਲੈ ਸਕਦੇ ਹਾਂ। ਆਪਾਂ ਤਾਂ ਮੈਂ ਤਾਂ ਤੈਨੂੰ ਗੁਲਾਬ ਜਾਮਣਾ ਵੀ ਨਹੀਂ ਖਵਾ ਸਕਦੀ ਐਤਕੀ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਕਰ, ਕੋਈ ਨਾ। ਆ ਵੀ ਬਹੁਤ ਸੋਹਣੀਆਂ ਨੇ।
ਸੋਹਣੀਆਂ ਨੇ, ਆਪਾਂ ਮੈਂ ਨਾ ਇੱਕੋ ਜਿਹੀਆਂ ਲਈਆਂ ਨੇ ਆਪਣੇ ਦੋਨਾਂ ਵਾਸਤੇ।
ਹਾਂ।
ਕੋਈ ਨਹੀਂ, ਤੈਨੂੰ ਲੱਡੂ ਵੀ ਪਸੰਦ ਆ ਨਾ?
ਹਾਂ। ਹਾਂ, ਆਪਾਂ ਲੱਡੂ ਨਾਲ ਹੀ ਸਾਰ ਲਾਂਗੇ। ਆਪਾਂ ਅੱਗੇ ਇੰਨੀ ਮਿਹਨਤ ਕਰਾਂਗੇ ਕਿ ਆਪਾਂ ਗੁਲਾਬ ਜਾਮਣਾ ਵੀ ਖਾਵਾਂਗੇ ਅਗਲੇ ਸਾਲ।
ਕੋਈ ਗੱਲ ਨੀ। ਚੱਲੀਏ ਆਪਾਂ ਹੁਣ?
ਹਾਂ।
ਚੱਲ ਚੱਲੀਏ।
ਲੱਡੂ ਨਹੀਂ ਲੈਣੇ ਸੀ?
ਹਾਂ ਸੱਚ, ਮੈਂ ਲੱਡੂ ਲੈ ਕੇ ਆਉਣੀ ਆ।
ਹਾਂ।
ਆ ਗਏ ਜੀ?
ਹਾਂ।
ਤੇ ਫੋਨ ਨਹੀਂ ਚੱਕਿਆ?
ਫੋਨ ਯਾਰ ਮੈਂ ਬਿਜੀ ਥੋੜਾ ਜਿਹਾ, ਮੈਂ ਕਿਹਾ ਚੱਲ ਘਰੇ ਜਾ ਕੇ ਗੱਲ ਕਰਦਾ। ਕਿਵੇਂ ਸੀ?
ਕੁਛ ਨਹੀਂ, ਐਂ ਕਰੋ ਰੋਟੀ ਖਾ ਲਓ, ਰੋਟੀ ਖਾ ਕੇ ਨਹਾ ਕੇ ਤਿਆਰ ਹੋ ਜਾਓ।
ਕਿਉਂ, ਹੁਣ ਕੀ ਕਰਨਾ ਸ਼ਾਮ ਨੂੰ?
ਲੈ ਰੱਖੜੀ ਬੰਨਣ ਜਾਣਾ ਵੀਰੇ ਦੇ, ਮੰਮੀ ਦਾ ਫੋਨ ਆਇਆ ਸੀ, ਕਹਿੰਦੀ ਕੱਲ੍ਹ ਨੂੰ ਤਾਂ ਪੈਂਚਕਾਂ ਚੜ ਜਾਣਗੀਆਂ, ਫਿਰ ਮੈਂ ਸੋਚਿਆ ਅੱਜ ਹੀ ਬੰਨੇ ਹੋਣੀ ਆ।
ਅੱਛਾ,
ਕੀ ਹੋ ਗਿਆ?
ਮੈਂ ਤਾਂ ਤੈਨੂੰ ਐ ਕਹਿੰਦਾ ਯਾਰ, ਦੇਖ ਹੁਣ ਤੈਨੂੰ ਕਿੰਨਾ ਚਾਅ ਹੈਗਾ ਹਨਾ ਆਪਦੇ ਵੀਰੇ ਦੇ ਰੱਖੜੀ ਬੰਨਣ ਜਾਣ ਦਾ, ਤੇ ਮੈਂ ਕਹਿੰਦਾ ਸੀ ਦੇਖ ਯਾਰ ਉਹ ਜਵਾਕੜੀਆਂ ਨੂੰ ਵੀ ਕਿੰਨਾ ਚਾਅ ਹੁੰਦਾ, ਕੀ ਫਰਕ ਪੈਂਦਾ ਸੀ ਪਾਲੀ?
ਹਾਂ ਆਹੋ, ਤੂੰ ਨਾ, ਮੈਂ ਪਹਿਲੀ ਬੀਪੀ ਦੀ ਗੋਲੀ ਲੈ ਕੇ ਹਟੀ ਆਂ, ਤੜਕੇ ਦਾ ਨਾ ਮੇਰਾ ਬਲੱਡ ਵਧਿਆ ਪਿਆ ਹੈਗਾ। ਤੂੰ ਰਹਿਣ ਦੇ ਉਹ ਜਵਾਕੜੀ ਜਵਾਕੜੀ ਦਾ ਨਾਮ ਜਪਣ ਨੂੰ, ਹੈਂ? ਆਪਦੇ ਘਰੇ ਕਲੇਸ਼ ਪਾਉਣਾ ਤੈਂ ਕਿ ਸੁੱਖੀ ਸਾਂਦੀ ਲੈ ਕੇ ਜਾਣਾ ਮੈਨੂੰ?
ਓਏ ਮੈਂ ਕਲੇਸ਼ ਨਹੀਂ ਪਾਉਂਦਾ, ਮੈਂ ਤੈਨੂੰ ਐ ਕਹਿਣਾ, ਦੇਖ ਹੁਣ ਤੈਨੂੰ ਕਿੰਨਾ ਚਾਅ, ਉਹਨੂੰ ਕਿੰਨਾ ਚਾਅ ਹੋਊ ਵੀ ਮੇਰੀ ਭੈਣ ਆਊਗੀ ਹਨਾ, ਕੀ ਫਰਕ ਪੈਂਦਾ ਗਾ, ਕੀ ਵਿਚਾਰੀਆਂ ਲੈ ਜਾਣਗੀਆਂ। ਮੈਂ ਤਾਂ ਤੈਨੂੰ ਸਮਝਾਉਣਾ ਗਾ, ਲੜਦਾ ਨਹੀਂ ਹੈਗਾ।
ਬੇਬੁੱਝ ਦਿਮਾਗ, ਤੂੰ ਮੇਰੀ ਗੱਲ ਸੁਣ, ਅੱਜ ਤੇਰੇ ਤੋਂ ਰੱਖੜੀ ਤੇਰੇ ਬੰਨ ਕੇ ਜਾਣਗੀਆਂ, ਠੀਕ ਹੈ? ਫਿਰ ਘਰੇ ਆਉਣਾ ਜਾਣਾ ਹੋ, ਫਿਰ ਉਹ ਵੱਡੀਆਂ ਹੋਈਆਂ ਤਾਂ ਪਈਆਂ ਨੇ ਵਿਆਹੁਣ ਜੋਗੀਆਂ, ਫਿਰ ਉਹਨਾਂ ਦਾ ਵਿਆਹ ਕਰਨਾ ਪਊ, ਦਾਜ ਦੇਣਾ ਪਊ, ਗਾਹ ਨਾਨਕ ਸ਼ੱਕ ਭਰਨੀ ਪਊ। ਨਾ ਤੂੰ ਕੀ ਕੁਛ ਕਰੀ ਜਾਂ, ਕਿੰਨਾ ਕੁ ਤੂੰ ਮਹਾਰਾਜਾ ਭੂਪਾ ਹੈ?
ਗੱਲ ਨਹੀਂ ਸਮਝਦੀ ਉਹ ਯਾਰ, ਐ ਤਾਂ ਹੁਣ ਵਿਚਾਰੀਆਂ ਉਹ ਕੰਮ ਕਰ।
ਤੂੰ ਨਾ, ਮੈਂ ਤੇਰੀ ਗੱਲ ਸਮਝੀ ਪਈ ਆ, ਚੁੱਪ ਕਰਕੇ ਅੰਦਰ ਵਗ ਜਾ। ਆ ਹੋਰ ਨਾ ਮੇਰੇ ਤੋਂ ਜਲੂਸ ਕਢਾ ਲਈ ਦੁਪਹਿਰੇ ਦੁਪਹਿਰੇ, ਲੋਕ ਪਹਿਲੇ ਹੀ ਮੇਰਾ ਬਥੇਰਾ ਜਲੂਸ ਦੇਖਦੇ ਨੇ। ਵਗ ਜਾ, ਵੱਡਾ ਭੈਣਾਂ ਦਾ ਹੇਜਲਾ, ਭੈਣਾਂ ਨੂੰ ਹੀ ਰੱਖ ਲੋ ਇੱਥੇ, ਮੈਂ ਵਗ ਜਾਨੀ ਆ ਕਿਸੇ ਪਾਸੇ। ਹੁਣ ਇਹ ਵੀ ਨਹੀਂ ਅੱਗ ਲੱਗਣਾ ਲੱਗ ਚੱਲਦਾ।
ਇਹ ਤਾਂ ਇੱਕ ਲੱਤ ਤੇ ਹੀ ਖੜੀ ਆ, ਕਹਿੰਦੀ ਬਣਾਉਣੀ ਨਹੀਂ ਰੱਖੜੀ। ਹੁਣ ਦੱਸ ਕੀ ਕਰਾਂ? ਹਾਂ, ਐਂ ਕਰਦਾ, ਇਹਨੂੰ ਬਹਾਨਾ ਲਾ ਕੇ ਕੱਲੀ ਨੂੰ ਭੇਜ ਦਿੰਦਾ, ਮਗਰੋਂ ਉਹਨਾਂ ਤੋਂ ਰੱਖੜੀ ਬਣਾ ਲੂੰਗਾ, ਨਾਲੇ ਇਹਦਾ ਤੇ ਰਹਿ ਜੂਗਾ, ਨਾਲੇ ਉਹਨਾਂ ਦਾ ਰਹਿ ਜੂ ਜਵਾਕੜੀਆਂ ਦਾ। ਹਾਂ, ਬਹਾਨਾ ਲਾ ਇਹਨੂੰ ਕੋਈ।
ਫੇਰ ਬੁੱਝ ਬਣ ਕੇ ਬਹਿ ਗਿਆ।
ਉਹ ਪਾਲੀ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਨੂੰ ਨਾ ਫੋਨ ਆ ਗਿਆ ਸੀ ਯਾਰ
ਹਾਂ। ਕਿਹਦਾ ਫੋਨ ਆ ਗਿਆ?
ਮੇਰੇ ਮਾਲਕਾਂ ਦਾ।
ਹਾਂ।
ਉਹ ਕਹਿੰਦੇ ਸੀਗੇ ਵੀ ਦੁਬਾਰੇ ਆਉਣਾ ਪੈਣਾ ਤੈਨੂੰ ਕੰਮ ਤੇ।
ਕਿਉਂ, ਹੁਣ ਕੀ ਕਰਨ ਜਾਣਾਗਾ?
ਜੇ ਨਾ ਗਏ ਨਾ, 20-25 ਹਜ਼ਾਰ ਦਾ ਨੁਕਸਾਨ ਹੋ ਜਾਊਗਾ ਆਪਣਾ।
ਉਹ ਰੱਖੜੀ ਬੰਨਣ ਜਾਣਾ ਸੀ, ਸਾਲ ਬਾਅਦ ਤਿਉਹਾਰ ਆਉਂਦਾ, ਉਹ ਵੀ ਨੀ ਕਿਤੇ ਹੱਸ ਕੇ ਲੈ ਕੇ ਗਿਆ।
ਐਂ ਕਰ, ਤੂੰ ਕੱਲੀ ਜਾਇਆ ਫਿਰ।
ਸੱਚੀ ਕਹਿਣਾ ਤਾਂ ਨੁਕਸਾਨ ਹੋ ਜੂ?
ਤੇ ਹੋਰ ਹੁਣ ਆਪਣਾ ਨੁਕਸਾਨ ਹੋ ਜੂ 20-25 ਹਜ਼ਾਰ ਦਾ। ਬਾਕੀ ਜੇ ਤੂੰ ਕਹਿਨੀ ਆ ਤਾਂ ਮੈਂ ਵਗ ਚੱਲਦਾ।
ਨਾ ਨਾ, ਜੇ ਨੁਕਸਾਨ ਹੋ ਜੂਗਾ ਫਿਰ ਤਾਂ ਕੀ ਕਰਨ ਜਾਣਾ। ਹਾਂ, ਐਂ ਕਰਦੀ ਆ ਮੈਂ ਫਿਰ ਬੱਸ ਤੇ ਵਗ ਜਾਂਦੀ ਹਾਂ, ਹਨਾ?
ਹਾਂ, ਬੱਸ ਤੇ ਵਗ ਜਾ ਤੂੰ।
ਚੱਲ ਫਿਰ ਠੀਕ ਹੈ। ਆਹ, ਰੋਟੀ ਨਾ ਮੈਂ ਹੁਣ ਭੈਣ ਨੂੰ ਕਹਿ ਜੂੰਗੀ, ਉਹ ਫੜਾ ਜੂਗੀ। ਠੀਕ ਹੈ, ਤਿਆਰ ਹੋ ਜਾ ਫਿਰ।
ਚੰਗਾ, ਠੀਕ ਆ। ਐਕਸ਼ਨ।
ਚੱਲ ਖੁਸ਼ੀ, ਆਪਾਂ ਰੱਖੜੀ ਬੰਨ ਲੈਂਦੇ ਹਾਂ ਇੱਕ ਦੂਜੇ ਦੇ।
ਜੇ ਵੀਰਾ ਹੁੰਦਾ ਨਾ ਤਾਂ ਵੀਰੇ ਦੇ ਰੱਖੜੀ ਬੰਨ੍ਹ ਕੇ ਆਉਂਦੀਆਂ ਆਪਾਂ ਦੋਵੇਂ, ਪਰ ਉਹ ਤਾਂ ਕਹਿੰਦੀ ਵੀ ਵੀਰਾ ਤਾਂ ਬਾਹਰ ਗਿਆ ਹੋਇਆ ਗਾ।
ਤੂੰ ਐਵੇਂ ਕਿਉਂ ਮਨ ਛੋਟਾ ਕਰਦੀ ਰਹਿੰਦੀ ਐ? ਆਪਾਂ ਦੋਵੇਂ ਇੱਕ ਦੂਜੇ ਦੇ ਭਰਾ ਹੀ ਆ।
ਹੁਣ ਨਾ ਤੁਸੀਂ ਟਾਈਮ ਨਾਲ ਵਗ ਜਾਓ, ਕਿਤੇ ਨੁਕਸਾਨ ਕਰਾ ਲਓ।
ਉਹ ਨਹੀਂ ਨਹੀਂ, ਮੈਂ ਤਾਂ ਜਾਣਾ ਬਸ, ਤੇ ਤੂੰ ਨਾ ਮਾੜਾ ਜਿਹਾ ਧਿਆਨ ਨਾਲ ਜਾਈਂ, ਚੰਗਾ?
ਠੀਕ ਹੈ। ਹਾਂ ਹਾਂ, ਮੈਂ ਧਿਆਨ ਨਾਲ ਹੀ ਜਾਊਂਗੀ।
ਹਾਂ, ਤੇ ਟਾਈਮ ਨਾਲ ਮੁੜੇ ਕਿਤੇ ਉੱਥੇ ਬੈਠੀ ਰਹੇ।
ਮੈਂ ਤਾਂ ਪਹਿਲੀ ਲੇਟ ਹੋ ਗਈ, ਮੇਰੀ ਬੱਸ ਆਉਣ ਵਾਲੀ ਹੋਊਗੀ। ਚੱਲ ਠੀਕ ਹੈ, ਠੀਕ ਹੈ, ਮੈਂ ਜਾ ਕੇ ਫੋਨ ਕਰੂੰਗੀ।
ਚੱਲ ਠੀਕ ਆ, ਠੀਕ ਆ, ਚੰਗਾ। ਚੱਲ ਠੀਕ ਆ। ਖੁਸ਼ੀ, ਆ ਜਾਓ ਬਈ, ਰੱਖੜੀ ਬੰਨ੍ਹ ਜਾਓ।
ਵੀਰਾ
ਵੀਰਾ ਆ ਗਿਆ।
ਆ ਚੱਲੀਏ।
ਲੈ ਬੱਸ ਵੀ ਨਾ ਲੰਘ ਜੇ, ਮੈਂ ਰੱਖੜੀ ਰੱਖ ਲਈ ਸੀ ਵਿੱਚ। ਹਾਏ ਮੈਂ ਮਰ ਜਾ, ਰੱਖੜੀ ਤਾਂ ਘਰੀ ਭੁੱਲ ਆਈ। ਐਂ ਕਰਦੀ ਆਂ, ਲਈ ਆਉਣੀ ਆ, ਅਗਲੀ ਬੱਸ ਮਿਲ ਜੂ।
ਵੀਰੇ,
ਆ ਗਈਆਂ? ਆ ਜਾਓ, ਆ ਜਾਓ।
ਵੀਰੇ, ਭਾਬੀ।
ਓਏ, ਉਹ ਤਾਂ ਆਪਦੇ ਪਿੰਡ ਗਈ ਹੈਗੀ ਰੱਖੜੀ ਬੰਨਣ।
ਅੱਛਾ
ਤੁਸੀਂ ਆ ਜਾਓ, ਆ ਜਾਓ। ਉਹ ਤਾਂ ਪਿੰਡ ਗਈ ਆ ਆਪਦੇ ਰੱਖੜੀ ਬੰਨਣ, ਤਾਂ ਹੀ ਤਾਂ ਤੁਹਾਨੂੰ ਬੁਲਾਇਆ ਮੈਂ।
ਅੱਛਾ।
ਲੈ ਬਹਿ ਜਾਓ ਭੈਣੇ। ਲੈ।
ਵੀਰੇ, ਸਾਨੂੰ ਤਾਂ ਐਂ ਸੀਗਾ ਵੀ ਐਤਕੀ ਨਹੀਂ ਅਸੀਂ ਤੁਹਾਡੇ ਰੱਖੜੀ ਬੰਨ੍ਹ ਸਕਦੇ ਗੇ।
ਨਹੀਂ ਨਹੀਂ ਭੈਣੇ, ਇਹ ਕਿਹੋ ਜਿਹੀ ਗੱਲ ਕਰਦੀ ਆ? ਤੈਨੂੰ ਪਤਾ ਮੇਰੀ ਥੋੜੀ ਜਿਹੀ ਮਜਬੂਰੀ ਆ, ਮੇਰੇ ਘਰੇ ਕਲੇਸ਼ ਪੈ ਜਾਂਦਾ ਤਾਂ।
ਤੈਨੂੰ ਪਤਾ ਅਸੀਂ ਸਵੇਰੇ ਵੀ ਆਏ ਸੀ ਵੀਰੇ, ਤੇ ਨਾ ਭਾਬੀ ਨੇ ਮੈਨੂੰ ਨਾ ਚੋਰ ਕਿਹਾ।
ਚੱਲ ਕੋਈ ਨਹੀਂ ਭੈਣੇ, ਤੂੰ ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਤੈਨੂੰ ਪਤਾ ਉਹਦਾ ਸੁਭਾਅ ਇਹ ਜਿਹਾ। ਮੈਂ ਤਾਂ ਤੁਹਾਡੇ ਨਾਲ ਠੀਕ ਆ ਨਾ। ਲੈ ਬੰਨ ਦੋ ਫਿਰ ਰੱਖੜੀ ਹੁਣ।
ਲੈ।
ਅੱਛਾ, ਆ ਜ਼ਰੂਰੀ ਕੰਮ ਸੀਗਾ ਤੈਨੂੰ? ਨਾ ਮੈਨੂੰ ਤਾਂ ਕਹਿੰਦਾ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਬਠਿਆਲੀਆਂ।
ਉਹ ਊਈਂ ਤੂੰ ਵੀ ਚੜੀ ਚੜਾਈ ਆਉਣੀ ਆ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ। ਮੈਂ ਨਾ
ਨਾ ਤੈਨੂੰ ਸ਼ਰਮ ਨਹੀਂ ਆਈ? ਅਫੜਾ ਨਹੀਂ ਆ ਗਈ ਇੱਥੇ 5-5 ਰੁਪਏ ਵਾਲੇ ਧਾਗੇ ਲੈ ਕੇ। ਨਾ ਤੁਹਾਨੂੰ ਜਦੋਂ ਮੈਂ ਕਿਹਾ ਸੀਗਾ ਵੀ ਨਹੀਂ ਰੱਖੜੀ ਬੰਨਣੀ, ਨਹੀਂ ਰੱਖੜੀ ਬੰਨਣੀ, ਤੂੰ ਸੁਣਦੀਆਂ ਕਿਉਂ ਨਹੀਂ? ਤੇ ਰਹਿੰਦਾ ਖੁੰਦਾ ਤੂੰ ਮੈਨੂੰ ਝੂਠ ਬੋਲਦਾ, ਉਹ ਵੀ ਇੰਨਾ ਕਰਕੇ ਹੈ।
ਪਾਲੀ, ਮੇਰੀ ਗੱਲ ਸੁਣ, ਹਰੇਕ ਚੀਜ਼ ਦਾ ਨਾ ਕੋਈ ਟਾਈਮ ਹੁੰਦਾਗਾ। ਤੂੰ ਆ ਕੀ ਕੀਤਾ ਕੀ ਆ ਇਹ?
ਕੀ ਟਾਈਮ ਹੁੰਦਾਗਾ? ਕੀ ਕੀਤਾਗਾ? ਜਦੋਂ ਤੈਨੂੰ ਕਿਹਾ ਸੀ ਨਹੀਂ ਬਣਾਉਣੀ ਇਹਨਾਂ ਤੋਂ ਰੱਖੜੀ, ਆ ਜਾਂਦੀ ਨੇ ਤੇ ਮੂੰਹ।
ਤੈਨੂੰ ਪ੍ਰੋਬਲਮ ਕੀ ਹੈ ਇਹਨਾਂ ਤੋਂ?
ਮੈਨੂੰ ਪ੍ਰੋਬਲਮ ਹੈਗੀ ਐ, ਮੈਂ ਇਹਨਾਂ ਨੂੰ ਪਸੰਦ ਨਹੀਂ ਕਰਦੀ, ਮੈਨੂੰ ਨਹੀਂ ਚੰਗੀਆਂ ਲੱਗਦੀਆਂ। ਜਾ ਉੱਧਰ ਭੱਜ ਜਾ।
ਪਾਲੀ, ਹੁਣ ਤੂੰ ਨਾ ਥੋੜਾ ਜ਼ਿਆਦਾ ਕਰੀ ਜਾਨੀ ਆ, ਮੇਰੀ ਗੱਲ ਨਾ ਧਿਆਨ ਨਾਲ ਸੁਣ ਲੈ। ਇਹ ਇੱਥੇ ਆਉਣਗੀਆਂ ਤੇ ਰੱਖੜੀ ਵੀ ਬੰਨਣਗੀਆਂ।
ਐਂ ਕਿਵੇਂ ਰੱਖੜੀ ਬੰਨਣਗੀਆਂ? ਕਿਉਂ? ਫਿਰ ਤਾਂ ਤੂੰ ਇਹਨਾਂ ਨਾਲ ਹੀ ਰਿਸ਼ਤਾ ਰੱਖ ਲੈ, ਮੈਂ ਵਗ ਜਾਨੀ ਇੱਥੋਂ।
ਜਾ ਵਗ ਜਾ ਫਿਰ। ਇਹੀ ਸੁਣਨਾ ਚਾਹੁੰਦੀ ਸੀ ਨਾ ਤੂੰ?
ਕੀ ਮਤਲਬ ਆ ਤੇਰਾ?
ਜੇ ਇਹ ਨਹੀਂ ਨਾ ਰੱਖੜੀ ਬੰਨ੍ਹਦੀਆਂ ਮੇਰੇ, ਤਾਂ ਫਿਰ ਤੂੰ ਵੀ ਆਪਦੇ ਭਰਾ ਦੇ ਰੱਖੜੀ ਬੰਨਣ ਨਾ ਜਾਈਂ, ਸਮਝ ਗਈ? ਉਹ ਮਾੜਾ ਮੋਟਾ ਦਿਮਾਗ ਨੂੰ ਕੰਮ ਲੈ ਲਾ। ਜੇ ਤੇਰਾ ਭਰਾ ਤੇਰੀ ਬੇਇੱਜ਼ਤੀ ਕਰੇ ਘਰੇ ਗਏ ਦੀ ਐ ਫੇਰ?
ਤੁਸੀਂ ਇਹੀ ਕੁਝ ਚਾਹੁੰਦੀਆਂ ਸੀ ਨਾ। ਆਹ ਲੋਕ ਸੱਚੇ ਹੀ ਕਹਿੰਦੇ ਨੇ ਵੀ ਇਹਨਾਂ ਦਾ ਜਿੱਥੇ ਪੈਰ ਪੈ ਜਾਂਦਾ ਨਾ, ਕੁਝ ਬਚਦਾ ਹੀ ਨਹੀਂ ਹੈਗਾ।
ਉਹ ਬੱਸ ਕਰ, ਕਿਉਂ ਮਗਰ ਪੈ ਰਹੀ ਆ ਉਹਨਾਂ ਦੇ ਜਵਾਕੜੀਆਂ ਦੇ? ਜੋ ਕੁਝ ਹੋਇਆ ਇਹਨਾਂ ਦਾ ਕੀ ਕਸੂਰ ਆ ਉਹਦੇ ਵਿੱਚ?
ਬਸ ਠੀਕ ਹੈ, ਮਨਵਾ ਲੈ ਫਿਰ ਰੱਖੜੀਆਂ, ਤੈਨੂੰ ਹੀ ਬੜਾ ਚਾਅ ਹੈ। ਏਦੂ ਬਾਅਦ ਦੇਖਦੇ ਫਿਰ ਤੇਰੇ ਨਾਲ ਕੀ ਹੁੰਦਾ।
ਉਹ ਤੂੰ ਵਗ ਜਾ, ਮੇਰਾ ਦਿਮਾਗ ਨਾ ਖਰਾਬ ਕਰ, ਜਾ ਵਗ ਜਾ।
ਕਿੱਡੀਆਂ ਢੀਠ ਕੁੜੀਆਂ ਨੇ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਡਰਨੇ ਵਾਂਗੂ ਖੜੀਆਂ ਦੇਖੀ ਜਾਂਦੀਆਂ।
ਵੀਰੇ, ਤੂੰ ਐਵੇਂ ਭਾਬੀ ਨੂੰ ਕਿਉਂ ਬੋਲੀ ਜਾਂਦਾ?
ਉਹ ਨਹੀਂ ਭੈਣੇ, ਤੁਸੀਂ ਰੱਖੜੀ ਬੰਨੋ, ਉਹ ਤਾਂ ਐਂ ਕਰਦੀ ਰਹਿੰਦੀ ਆ, ਇੰਨੀ ਕੁ ਤਾਂ ਉਹ ਚਾਹੁੰਦੀ ਸੀ। ਬੈਠ।